ਦਰਿਆ ਨੇ ਜਿੰਨੀ ਵੀ ਜ਼ਿਆਦਾ ਕਹਿਰ ਮਚਾਈ ਸੀ ਨਾ, ਬਿਆਸ ਤੇ ਸਤਲੁਜ ਨੇ, ਹਰੀਕੇ ਪੱਤਣ ਤੋਂ ਅੱਗੇ, ਉਹ ਤੁਹਾਨੂੰ ਹਾਲਾਤ ਦਿਖਾਉਣੇ ਪਏ ਆ। ਇਹ ਆ ਪਿੰਡ ਫੱਤੇਵਾਲਾ, ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ, ਤੇ ਇੱਧਰਲੇ ਬੰਨੇ ਤੁਹਾਨੂੰ ਦਿਖਾਉਣੇ ਆ ਵੀ ਕਿੰਨੇ ਜ਼ਿਆਦਾ ਹਾਲਾਤ ਖਰਾਬ ਹੋਏ ਆ ਪਾਣੀ ਉਤਰਨ ਤੋਂ ਬਾਅਦ ਦੇ ਵਿੱਚ। ਝੋਨੇ ਨੂੰ ਨਿਗਾਹ ਮਾਰੋ, ਜਿਹੜਾ ਦਾ ਝੋਨਾ ਥੋੜ੍ਹਾ ਬਹੁਤਾ ਉੱਚਾ ਸੀ, ਉਹ ਕਿਤੇ ਕਿਤੇ ਹਰਿਆ ਹੈਗਾ, ਬਾਕੀ ਸਾਰਾ ਐਨ ਗਲਿਆ ਹੋਇਆ ਪਰਾਲ ਬਣ ਚੁੱਕਾ। ਪਿੰਡ ਦਾ ਆਲਾ ਦੁਆਲਾ ਤੁਸੀਂ ਵੇਖੋਗੇ ਤੇ ਜਿਹੜੀਆਂ ਸੜਕਾਂ ਦੇਖੋਗੇ, ਉਹਨਾਂ ਦਾ ਵੀ ਬੁਰਾ ਹਾਲ ਹੈ। ਉਹ ਸਾਹਮਣੇ ਜਿਹੜੇ ਘਰ ਬੈਠੇ ਹੋਏ ਆ, ਇਹਨਾਂ ਦਾ ਕਿਵੇਂ ਇਹਨਾਂ ਨੇ ਦਿਨ ਕੱਢੇ ਹੋਣਗੇ ਤੇ ਜਿਹੜਾ ਆਉਣ ਵਾਲਾ ਸਮਾਂ ਇਹਨਾਂ ਦਾ ਕਿੰਨਾ ਜ਼ਿਆਦਾ ਕਰੋਪੀ ਵਾਲਾ ਹੋਣ ਵਾਲਾ। ਕਿਤੇ ਕਿਤੇ ਤਾਂ ਅਜੇ ਵੀ ਪਾਣੀ ਚੱਲਦਾ ਪਿਆ। ਇਹ ਕਾਲਾ ਪਾਣੀ ਇਸ ਚੀਜ਼ ਦਾ ਸਬੂਤ ਦਿੰਦਾ ਕਿ ਜਿੰਨਾ ਵੀ ਜ਼ਿਆਦਾ ਆਹ ਜਿਹੜਾ ਸਤਲੁਜ ਦਰਿਆ ਦੇ ਵਿੱਚ ਬੁੱਢੇ ਨਾਲੇ ਦਾ ਪਾਣੀ ਆਉਂਦਾ ਨਾ, ਜਿਹੜਾ ਲੁਧਿਆਣੇ ਦੀਆਂ ਫੈਕਟਰੀਆਂ ਦਾ, ਉਹ ਸਾਰਾ ਪਾਣੀ ਇੱਧਰ ਆਇਆ ਆ। ਇਸ ਟਾਈਮ ਬਹੁਤ ਜ਼ਿਆਦਾ ਪਾਣੀ ਸਮੈਲ ਮਾਰਨ ਲੱਗ ਪਿਆ। ਪਾਣੀ ਦੇ ਵਿੱਚ ਮੁਸ਼ਕ ਇੰਨਾ ਕੁ ਜ਼ਿਆਦਾ ਆਉਂਦਾ ਪਿਆ ਕਿ ਇੱਥੋਂ ਲੰਘਣਾ ਵੀ ਔਖਾ। ਸੋਚੋ ਜਿਨ੍ਹਾਂ ਦੇ ਘਰ ਜਿਹੜੇ ਆ, ਇਸ ਟਾਈਮ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਪਾਣੀ ਉਤਰਨ ਤੋਂ ਬਾਅਦ ਦੇ ਵਿੱਚ। ਕਈ ਤਾਂ ਪਹਿਲਾਂ ਵੀ ਬੈਠੇ ਰਹੇ, ਰੱਬ ਦੇ ਆਸਰੇ ਬੈਠੇ ਰਹੇ, ਸੰਗਤਾਂ ਨੇ ਜਿੰਨੀ ਸੇਵਾ ਕੀਤੀ ਉਹਨਾਂ ਦੇ ਆਸਰੇ ਬੈਠੇ ਰਹੇ। ਪਰ ਹੁਣ ਦੇਖੋ ਜਿਵੇਂ ਪਾਣੀ ਉਤਰ ਗਿਆ ਹੈਗਾ, ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਨੇ। ਹੁਣ ਗੱਲ ਇਹ ਆ ਜਾਂਦੀ ਹੈ ਕਿ ਜਿਹੜਾ ਸਮਾਂ ਤਾਂ ਲੰਘ ਗਿਆ, ਬਹੁਤ ਹੀ ਮਾੜਾ ਲੰਘਿਆ, ਜਿਹੜਾ ਆਉਣ ਵਾਲਾ ਸਮਾਂ ਉਸ ਤੋਂ ਵੀ ਜ਼ਿਆਦਾ ਮਾੜਾ। ਸਭ ਤੋਂ ਪਹਿਲਾਂ ਤੁਸੀਂ ਰੋਡ ਵੇਖੋ, ਰੋਡ ਇੰਨੇ ਕੁ ਜ਼ਿਆਦਾ ਖਰਾਬ ਹੋ ਗਏ ਆ। ਤੇ ਜੇ ਦੂਜੇ ਬੰਨੇ ਆਪਾਂ ਫਸਲਾਂ ਨੂੰ ਵੇਖਿਆ ਜਾਵੇ ਤੇ ਜਿਹੜੀ ਆ ਜ਼ਮੀਨ ਹੈ, ਜ਼ਮੀਨਾਂ ਦੇ ਕਿੰਨੇ ਜ਼ਿਆਦਾ ਬੁਰੇ ਹਾਲ ਹੋ ਗਏ ਆ। ਇੱਕ ਲਹਿਰ ਚੱਲਦੀ ਹੁੰਦੀ ਤੇ ਲਹਿਰ ਦੇ ਵਿੱਚ ਜਦੋਂ ਵੀ ਜਨਤਾ ਦਾ ਜਿੱਧਰ ਨੂੰ ਧਿਆਨ ਹੋ ਜਾਂਦਾ ਨਾ, ਤੇ ਉੱਧਰਲੇ ਬੰਨੇ ਜਨਤਾ ਬਹੁਤ ਜ਼ਿਆਦਾ ਸਪੋਰਟ ਕਰਦੀ ਹੈ। ਤੇ ਇਹ ਵੀ ਇੱਕ ਲਹਿਰ ਚੱਲੀ ਸੀ ਪੰਜਾਬ ਦੇ ਵਿੱਚ, ਤੇ ਪੰਜਾਬ ਤੋਂ ਬਾਹਰ ਦੇ ਸੂਬੇ, ਬਾਹਰਲੀਆਂ ਸਟੇਟਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਇਹਨਾਂ ਲੋਕਾਂ ਦੀ ਜਿਹੜੇ ਹੜ੍ਹਾਂ ਦੀ ਮਾਰ ਝੱਲਦੇ ਪਏ ਆ। ਗੱਲ ਆ ਜਾਂਦੀ ਜਦੋਂ ਕਿਸੇ ਤੇ ਮਾੜਾ ਸਮਾਂ ਆਉਂਦਾ, ਚਾਹੇ ਕਿਸੇ ਪਰਿਵਾਰ ਤੇ ਆਉਂਦਾ, ਚਾਹੇ ਕਿਸੇ ਘਰ ਤੇ ਆਉਂਦਾ, ਤੇ ਉਦੋਂ ਸਹਾਰਾ ਦੇਣ ਵਾਲੇ ਬਹੁਤ ਜ਼ਿਆਦਾ ਹੁੰਦੇ ਆ। ਤੇ ਜਦੋਂ ਉਹ ਟਾਈਮ ਨਿਕਲ ਜਾਂਦਾ, ਮੰਨ ਕੇ ਚੱਲੋ ਕਿ 2-4 ਦਿਨ ਦਾ ਸਮਾਂ ਨਿਕਲ ਜਾਂਦਾ, ਸਾਰੇ ਆਉਣ ਵਾਲੇ ਜਿਹੜੇ ਆਏ ਹੁੰਦੇ ਆ, ਉਹ ਚਲੇ ਜਾਂਦੇ ਆ। ਉਸ ਤੋਂ ਬਾਅਦ 'ਚ ਇਨਸਾਨ ਜਦੋਂ ਇਕੱਲਾ ਰਹਿ ਜਾਂਦਾ ਤੇ ਮੁਸੀਬਤ ਦਾ ਉਦੋਂ ਉਸੇ ਟਾਈਮ ਪਤਾ ਲੱਗਦਾ ਵੀ ਮੁਸੀਬਤ ਕਿੱਡੀ ਜ਼ਿਆਦਾ ਬਣ ਕੇ ਆਈ ਹੈ। ਉਹੀ ਹਾਲਾਤ ਇਹਨਾਂ ਦੇ ਆ, ਜਿਵੇਂ ਹੁਣ ਸਾਰੇ ਜਿੰਨੇ ਸੇਵਾ ਕਰਨ ਵਾਲੇ ਆਪੋ ਆਪਣੇ ਘਰਾਂ ਨੂੰ ਚਲੇ ਗਏ, ਜਿਹੜੀਆਂ ਵੀ ਜਥੇਬੰਦੀਆਂ ਆਈਆਂ ਸੀ, ਤੇ ਐਤਕੀਂ ਲੀਡਰਾਂ ਨੇ ਵੀ ਬਹੁਤ ਜ਼ਿਆਦਾ, ਕਿਸੇ ਨੇ ਸਿਆਸੀ ਰੋਟੀਆਂ ਸੇਕੀਆਂ ਤੇ ਕਿਸੇ ਨੇ ਦਿਖਾਵਾ ਕੀਤਾ ਤੇ ਕਈਆਂ ਨੇ ਦਿਲੋਂ ਮਦਦ ਵੀ ਕੀਤੀ। ਇਹ ਲਹਿਰ ਚੱਲਣ ਦਾ ਸਭ ਤੋਂ ਵੱਡਾ ਕਾਰਨ ਸੀ ਸੋਸ਼ਲ ਮੀਡੀਆ। ਸੋਸ਼ਲ ਮੀਡੀਆ ਦੇ ਉੱਪਰ ਹਰ ਕਿਸੇ ਨੇ ਆਪਣਾ ਜਦੋਂ ਵੀਡੀਓ ਦੇਖਦਾ ਹੈ ਤੇ ਹਰ ਕੋਈ ਮਨ ਜਿਹੜਾ ਭਾਵੁਕ ਹੋ ਜਾਂਦਾ ਤੇ ਫਿਰ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜੇਕਰ ਆਪਾਂ ਗੱਲ ਕਰਦੇ ਹਾਂ, ਬਾਈ ਜੀ ਇਹ ਤਾਂ ਵੀਡੀਓ ਬਣਾਉਣ ਆਉਂਦਾ, ਇਹਨੂੰ ਤਾਂ ਆਪਦੇ ਵਿਊਆਂ ਨਾਲ ਮਤਲਬ ਹੁੰਦਾ। ਹਰ ਕੋਈ ਇੱਦਾਂ ਦੀ ਗੱਲ ਨਹੀਂ ਹੁੰਦੀ। ਅਸਲ ਦੇ ਵਿੱਚ ਜੇ ਇਹ ਦੇਖਿਆ ਜਾਵੇ ਤੇ ਸਭ ਤੋਂ ਵੱਡੀ ਜ਼ਿਆਦਾ ਵੀਡੀਓ ਦੀ ਦੇਣ ਹੀ, ਵੀਡੀਓ ਹੋਣ ਕਰਕੇ ਲੋਕਾਂ ਤੱਕ ਇਹ ਵੀਡੀਓ ਪਹੁੰਚੀਆਂ ਤੇ ਲੋਕ ਮਦਦ ਵਾਸਤੇ ਵੱਡੇ ਪੱਧਰ ਦੇ ਉੱਪਰ ਸਾਹਮਣੇ ਆਏ। ਹੁਣ ਜਿਹੜਾ ਆਉਣ ਵਾਲਾ ਸਮਾਂ, ਉਹਦੇ ਵਿੱਚ ਸਾਨੂੰ ਇਹਨਾਂ ਦੇ ਨਾਲ ਖੜ੍ਹਨ ਦੀ ਜ਼ਰੂਰਤ ਹੈ, ਕਿਉਂਕਿ ਜਿਹੜੀਆਂ ਫਸਲਾਂ ਬਰਬਾਦ ਹੋਈਆਂ, ਉਹਨਾਂ ਦੀ ਤਾਂ ਭਰਪਾਈ ਹੋ ਨਹੀਂ ਪਾਏਗੀ। ਜਿਹੜੇ ਘਰ ਟੁੱਟ ਗਏ ਆ, ਜਿਹੜੇ ਘਰਾਂ ਦਾ ਬੁਰਾ ਹਾਲ ਹੋ ਗਿਆ, ਤੇ ਦੂਜਾ ਨੰਬਰ ਜਿਹੜੀਆਂ ਜ਼ਮੀਨਾਂ ਨੇ ਉਬੜ ਖਾਬੜ ਹੋ ਗਈਆਂ, ਗਾਂਹ ਕਣਕਾਂ ਹੁਣ ਬੀਜਣੀਆਂ ਹੈਗੀਆਂ, ਤੇ ਕਣਕਾਂ ਦੀ ਬਿਜਾਈ ਤਾਂ ਹੀ ਹੋ ਸਕਦੀ ਜੇ ਇਹਨਾਂ ਜ਼ਮੀਨਾਂ ਨੂੰ ਬਿਲਕੁਲ ਪੱਧਰਾ ਕੀਤਾ ਜਾਵੇ, ਤੇ ਪੱਧਰਾ ਕਰਨ ਵਾਸਤੇ ਬਹੁਤ ਜ਼ਿਆਦਾ ਡੀਜ਼ਲ ਟਰੈਕਟਰਾਂ ਦੀ ਜ਼ਰੂਰਤ ਹੈਗੀ ਹੈ। ਇਸੇ ਤਰ੍ਹਾਂ ਹੁਣ ਆਪਾਂ ਨੂੰ ਫਿਰ ਸਾਰਿਆਂ ਨੂੰ ਮਿਲ ਕੇ ਹੰਭਲਾ ਮਾਰਨਾ ਚਾਹੀਦਾ ਤੇ ਜਿਹੜੀ ਇਹ ਲਹਿਰ ਚੱਲੀ, ਇਹਨੂੰ ਠੰਡਾ ਨਹੀਂ ਪੈਣ ਦੇਣਾ ਚਾਹੀਦਾ। ਚਲੋ, ਝੋਨਾ ਤਾਂ ਬਹੁਤ ਜ਼ਿਆਦਾ, ਫਸਲਾਂ ਬਹੁਤ ਜ਼ਿਆਦੀਆਂ ਬਰਬਾਦ ਹੋ ਗਈਆਂ ਨੇ, ਤੇ ਆਉਣ ਵਾਲਾ ਸਮਾਂ ਜਿਹੜੀ ਇਹ ਬਰਬਾਦੀ ਹੋਈ ਹੈ, ਉਹਨੂੰ ਆਪਾਂ ਕਿਵੇਂ ਇਹਨਾਂ ਲੋਕਾਂ ਨੂੰ ਉੱਪਰ ਚੱਕ ਕੇ ਲੈ ਕੇ ਆਉਣਾ ਤੇ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਹਦੀ ਕਿਵੇਂ ਭਰਪਾਈ ਕਰਨੀ, ਸਭ ਤੋਂ ਵੱਡੇ ਯੋਗਦਾਨ ਦੀ ਜ਼ਰੂਰਤ ਹੈ ਇਹਨਾਂ ਨੂੰ। ਅੱਜ ਜਿੰਨਾ ਵੀ ਜ਼ਿਆਦਾ ਇਹਨਾਂ ਦਾ ਨੁਕਸਾਨ ਹੋਇਆ, ਵੱਧ ਤੋਂ ਵੱਧ ਆਉਣ ਵਾਲਾ ਸਮਾਂ ਇਹਨਾਂ ਦੇ ਨਾਲ ਖੜ੍ਹਨ ਦੀ ਜ਼ਰੂਰਤ ਹੈ।